ਹੋ DainikSavera TV ਤੇ ਅੱਜ ਸੁਲਤਾਨਪੁਰ ਲੋਧੀ, ਜੋ ਕਿ ਇਤਿਹਾਸਿਕ ਸ਼ਹਿਰ ਵਜੋਂ ਵੀ ਜਾਣਿਆ ਜਾਂਦਾ ਹੈ। ਇਤਿਹਾਸਿਕ ਸ਼ਹਿਰ ਇਸ ਨੂੰ ਕਿਉਂ ਕਿਹਾ ਜਾਂਦਾ ਹੈ, ਇਹ ਵੀ ਦੱਸਦੇ ਹਾਂ ਤੁਹਾਨੂੰ, ਕਿਉਂਕਿ ਇੱਥੇ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਜ਼ਿੰਦਗੀ ਦਾ ਬਹੁਤ ਹੀ ਵੱਡਾ ਸਮਾਂ 14 ਸਾਲ 9 ਮਹੀਨੇ 13 ਦਿਨ ਇਸੇ ਸ਼ਹਿਰ ਦੇ ਵਿੱਚ ਬਤੀਤ ਕੀਤਾ। ਔਰ ਤੁਹਾਨੂੰ ਨਾਲ ਹੀ ਦੱਸ ਦਈਏ ਕਿ ਭਾਰਤ ਦੇ ਨਨਕਾਣੇ ਵਜੋਂ ਵੀ ਸੁਲਤਾਨਪੁਰ ਲੋਧੀ ਜਾਣਿਆ ਜਾਂਦਾ ਹੈ, ਪਰ ਸੁਲਤਾਨਪੁਰ ਲੋਧੀ ਦੇ ਅੱਜ ਹਾਲਾਤ ਜੋ ਹੈ ਤਰਸਯੋਗ ਹਨ। ਜਿੱਦਾਂ ਕਿ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਉਹ ਦਿਖਾਵੇ ਸੁਲਤਾਨਪੁਰ ਲੋਧੀ ਗੁਰਦੁਆਰਾ ਬੇਰ ਸਾਹਿਬ ਨੂੰ ਜਾਣ ਵਾਲੀ ਜੋ ਇਹ ਮੁੱਖ ਮਾਰਗ ਹੈ, ਉਹਦਾ ਕੀ ਹਾਲ ਹੈ। ਖਸਤਾ ਹਾਲਤ ਸੜਕਾਂ ਨੇ ਸੁਲਤਾਨਪੁਰ ਲੋਧੀ ਦੀਆਂ। ਔਰ ਨਾਲ ਹੀ ਦੱਸ ਦਈਏ, ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜੀਆਂ ਇੱਥੇ ਕਈ ਇਤਿਹਾਸਕ ਜਗ੍ਹਾ ਨੇ, ਜਿੱਥੇ ਦੂਰੋਂ ਦੂਰੋਂ ਸ਼ਰਧਾਲੂ ਦਰਸ਼ਨ ਕਰਨ ਆਉਂਦੇ ਹਨ। ਜਿੱਦਾਂ ਕਿ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਉਹ ਮੇਰੇ ਪਿਛਲੇ ਪਾਸੇ ਵੀ ਦਿਖਾਵੇ ਕਿ ਕਿੱਦਾਂ ਮਿੱਟੀ ਘੱਟਾ ਉੱਡ ਰਿਹਾ ਹੈ। ਸੁਲਤਾਨਪੁਰ ਲੋਧੀ ਦੇ ਵਿੱਚ ਸੰਗਤ ਜੋ ਕਿ ਦੂਰ ਦੁਰਾਡੇ ਤੋਂ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਿਆਂ ਵਿੱਚ ਨਤਮਸਤਕ ਹੋਣ ਆਉਂਦੇ ਨੇ, ਕਿੱਦਾਂ ਖੱਜਲ ਹੋ ਰਹੇ ਨੇ। ਸੁਲਤਾਨਪੁਰ ਲੋਧੀ ਦੀ ਸੜਕਾਂ ਦਾ ਹਾਲ ਜਿਹੜਾ ਅੱਜ ਤੁਹਾਨੂੰ DainikSavera ਦੀ ਟੀਮ ਵੱਲੋਂ ਦਿਖਾਇਆ ਜਾਵੇਗਾ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਲੋਕ ਕਿੰਨੇ ਪਰੇਸ਼ਾਨ ਨੇ। ਸੁਲਤਾਨਪੁਰ ਲੋਧੀ ਦੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੋ ਚੁੱਕੇ ਨੇ। ਔਰ ਇਹ ਸੜਕਾਂ ਦਾ ਹਾਲ ਅੱਜ ਨਹੀਂ ਇਦਾਂ ਦਾ ਹੋਇਆ, ਇਹ ਪਿਛਲੇ ਸਾਲ ਜਾਂ 2 ਸਾਲ ਤੋਂ ਹੀ ਲੋਕ ਇੱਥੋਂ ਦੇ ਇਹ ਸੰਤਾਪ ਭੋਗ ਰਹੇ ਨੇ। ਇੱਥੋਂ ਦੇ ਆਮ ਯਾਤਰੂਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਇਹ ਸੜਕਾਂ ਟੁੱਟੀਆਂ ਹੋਣ ਕਰਕੇ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਨੇ, ਔਰ ਨੇੜਲੇ ਜਿਹੜੇ ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੁਲਤਾਨਪੁਰ ਲੋਧੀ ਦੀਆਂ ਵੱਖ-ਵੱਖ ਸੜਕਾਂ ਦਾ ਹਾਲ ਦਿਖਾਇਆ ਜਾ ਰਿਹਾ ਹੈ DainikSavera TV ਤੇ। ਜਿੱਦਾਂ ਕਿ ਤੁਸੀਂ ਇਹ ਦੇਖ ਪਾ ਰਹੇ ਹੋ, ਇਹ ਫਿਰੋਜ਼ਪੁਰ ਸਾਈਡ ਤੋਂ ਆਂਦੀ ਜਿਹੜੀ ਆ ਮੁੱਖ ਮਾਰਗ ਹੈ, ਜਿਹੜੀ ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਬੇਰ ਸਾਹਿਬ, ਹੱਟ ਸਾਹਿਬ ਤੇ ਬੇਬੇ ਨਾਨਕੀ ਨੂੰ ਜੋੜਦੀ ਹੈ। ਔਰ ਇਸੇ ਰੋਡ ਰਾਹੀਂ ਦੂਰੋਂ ਦੂਰੋਂ ਲੋਕ ਆਂਦੇ ਨੇ। ਔਰ ਇੱਥੇ ਜਿਹੜੇ ਆਉਣ ਵਾਲੇ ਰਾਹਗੀਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਦਾਂ ਕਿ ਤੁਸੀਂ ਦੇਖ ਪਾ ਰਹੇ ਹੋ, ਇਹ ਜਿਹੜੀ ਸੜਕ ਹੈ ਡੱਲੇ ਤੋਂ ਆ ਰਹੀ ਹੈ ਔਰ ਇੱਥੋਂ ਦੇ ਇੱਕ ਰਾਹਗੀਰ ਨੇ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਕੀ ਨਾਮ ਹੈ ਤੁਹਾਡਾ?
ਮੈਂ ਕਰਮਜੀਤ ਸਿੰਘ ਜੀ।
ਬਾਹਰ ਆ ਜਾਓ ਮਾੜਾ ਜਿਹਾ। ਕਿੱਥੋਂ ਦੇ ਰਹਿਣ ਵਾਲੇ ਹੋ?
ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਆ ਵੀਰ ਜੀ।
ਸੁਲਤਾਨਪੁਰ ਲੋਧੀ ਖਾਸ ਦੇ ਰਹਿਣ ਵਾਲੇ ਹੋ?
ਬਿਲਕੁਲ ਬਿਲਕੁਲ ਜੀ, ਸੁਲਤਾਨਪੁਰ ਦੇ।
ਇੱਥੇ ਵਿਕਾਸ ਬੜਾ ਹੋ ਰਿਹਾ ਵਾ।
ਦੇਖੋ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਅੱਜ ਤੁਸੀਂ ਮਤਲਬ ਸੁਲਤਾਨਪੁਰ ਲੋਧੀ ਦੇ ਜਿਹੜੇ ਹਾਲਾਤ ਆ ਵਿਖਾਉਣ ਲੱਗੇ ਆ, ਤੇ ਇਹ ਹਰ ਇੱਕ ਪੱਤਰਕਾਰ ਨੂੰ ਮੈਂ ਅਪੀਲ ਕਰਦਾ ਕਿ ਜਿੱਥੇ ਵੀ ਕਿਤੇ ਇਦਾਂ ਦਾ ਹੁੰਦਾ ਤੇ ਇਹਨਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਆ। ਅੱਜ ਮੈਂ ਤੁਹਾਡੇ ਚੈਨਲ ਦਾ, DainikSavera ਦਾ ਧੰਨਵਾਦ ਆ ਕਿ ਤੁਸੀਂ ਅੱਜ ਸਾਡੇ ਸੁਲਤਾਨਪੁਰ ਲੋਧੀ ਦੇ ਵਸਨੀਕਾਂ ਦੀ ਜਿਹੜੀ ਆ ਆਵਾਜ਼ ਨੂੰ ਜਾਂ ਉਹਨਾਂ ਦੀਆਂ ਮੁਸ਼ਕਲਾਂ ਨੂੰ ਜਿਹੜੀਆਂ ਪ੍ਰਸ਼ਾਸਨ ਦੇ ਸਾਹਮਣੇ, ਸਰਕਾਰ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੋ। ਇੱਥੇ ਤਾਂ ਜੀ ਸੜਕ ਦਾ ਇੰਨਾ ਬੁਰਾ ਹਾਲ ਆ, ਮੇਰੇ ਹਿਸਾਬ 'ਚ ਵੀ 2 ਕੁ ਸਾਲ ਹੋ ਗਏ, 1.5-2 ਸਾਲ, ਬਿਲਕੁਲ ਜਿਹੜੀ ਨਰਕ ਭਰੀ ਜ਼ਿੰਦਗੀ ਸਾਡੇ ਸੁਲਤਾਨਪੁਰ ਲੋਧੀ ਦੇ ਜਿਹੜੇ ਲੋਕ ਆ ਉਹ ਜਿਉ ਰਹੇ ਆ, ਤੇ ਨਾ ਇੱਥੇ ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਆ ਤੇ ਨਾ ਸਰਕਾਰ ਨਾਂ ਦੀ ਚੀਜ਼ ਆ। ਤੇ ਹਰ ਇੱਕ ਨੂੰ ਅੱਜ ਦਾ ਪਹਿਲਾ ਜਿਹੜਾ ਇੱਥੋਂ ਦੀ ਅੱਜ ਮੰਗ ਆ ਲੋਕਾਂ ਦੀ, ਅੱਜ ਜਿਹੜੀ ਜੇ ਕਿਸੇ ਨੂੰ ਵੀ ਤੁਸੀਂ ਸ਼ਹਿਰ ਦੇ ਵਿੱਚ ਪੁੱਛੋਗੇ ਤੇ ਉਹਨਾਂ ਦੀ ਜਿਹੜੀ ਮੇਨ ਮੰਗ, ਉਹਨਾਂ ਕਹਿਣਾ ਯਾਰ ਸੁਲਤਾਨਪੁਰ ਨੂੰ ਜਿਹੜਾ ਪੁੱਟਿਆ ਇਹਨੂੰ ਸਹੀ ਕਰ ਦਿਓ।
ਸੁਲਤਾਨਪੁਰ ਲੋਧੀ ਜਿੱਦਾਂ ਕਿ ਇਤਿਹਾਸਿਕ ਸ਼ਹਿਰ ਹੈ, ਗੁਰੂ ਨਾਨਕ ਦੇਵ ਜੀ ਦੇ ਨਾਲ ਜੁੜੀਆਂ ਹੋਈਆਂ ਇੱਥੇ ਕਈ ਯਾਦਾਂ ਨੇ, ਕਈ ਗੁਰਦੁਆਰਾ ਸਾਹਿਬ ਨੇ ਜੋ ਕਿ ਇਤਿਹਾਸਿਕ ਨੇ। ਦੂਰ ਦੁਰਾਡੇ ਤੋਂ ਸੰਗਤ ਵੀ ਇੱਥੇ ਜਿਹੜੀ ਆ ਆਂਦੀ ਹੋਊਗੀ, ਹਜ਼ਾਰਾਂ ਜਾਂ ਲੱਖਾਂ ਦੇ ਵਿੱਚ ਤਾਦਾਦ ਹੋਊਗੀ, ਪਰ ਇਹ ਸੜਕਾਂ ਦਾ ਹਾਲ ਦੇਖ ਕੇ ਸੰਗਤ ਦੇ ਦਿਲ ਨੂੰ ਕਿਤੇ ਨਾ ਕਿਤੇ ਠੇਸ ਵੀ ਪਹੁੰਚਦੀ ਹੋਊਗੀ। ਕੀ ਗੱਲ ਇੱਥੋਂ ਦੇ ਪ੍ਰਸ਼ਾਸਨ ਨੂੰ ਨਹੀਂ ਦਿਖਾਈ ਦੇ ਰਿਹਾ?
ਵੇਖੋ ਜੀ, ਸੁਲਤਾਨਪੁਰ ਲੋਧੀ ਪਵਿੱਤਰ ਨਗਰੀ ਆ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਆ, ਜਿਹੜੀ ਕਿ ਉਹਨਾਂ ਨੇ ਅਹਿਮ ਜਿਹੜੇ ਆਪਣੇ ਜ਼ਿੰਦਗੀ ਦੇ 14 ਸਾਲ ਤੇ ਕੁਝ ਦਿਨ ਇੱਥੇ ਗੁਜ਼ਾਰੇ ਆ। ਜਵਾਨੀ ਟਾਈਮ ਜਿਹੜਾ ਉਹਨਾਂ ਦਾ ਸਮਾਂ ਸੀਗਾ, ਵਿਆਹ ਵੀ ਉਹਨਾਂ ਦਾ, ਮੈਰਿਜ ਵੀ ਇੱਥੇ ਹੀ ਹੋਈ ਆ ਗੁਰੂ ਨਾਨਕ ਦੇ, ਇੱਥੇ ਹੀ ਬੱਚੇ ਆ, ਗ੍ਰਸਤੀ ਜੀਵਨ ਵੀ ਇੱਥੋਂ ਹੀ ਸ਼ੁਰੂ ਹੋਇਆ। ਪਰ ਜੇ ਇਹ ਸ਼ਹਿਰ ਆ ਨਾ, ਬਾਬੇ ਨਾਨਕ ਦੇ ਨਾਂ ਤੇ ਮਸ਼ਹੂਰ ਆ, ਹਰ ਇੱਕ ਕੋਨੇ ਦੇ ਵਿੱਚ ਪਤਾ ਸੁਲਤਾਨਪੁਰ ਲੋਧੀ ਛੋਟਾ ਮੱਕਾ ਮਦੀਨਾ ਕਿਹਾ ਜਾਂਦਾ ਇਹਨੂੰ ਸਿੱਖਾਂ ਦਾ। ਪਰ ਇੱਥੇ ਇਦਾਂ ਦੇ ਹਾਲਾਤ ਬਣ ਚੁੱਕੇ ਆ ਜੀ, ਕਿਸੇ ਦਾ ਧਿਆਨ ਨਹੀਂਗਾ। ਜੇ ਆਪਾਂ ਇਹਦੇ ਖੇਤਰਫਲ ਦੀ ਗੱਲ ਕਰੀਏ ਤੇ 2 ਕਿਲੋਮੀਟਰ ਘੇਰੇ 'ਚ ਆ, ਜ਼ਿਆਦਾ ਨਹੀਂ। ਪਤਾ ਨਹੀਂ ਕੀ ਗੱਲ ਆ, ਕਿਹੜੀ ਇਹ ਕੁੰਭ ਦੇ ਕੁੰਭਕਰਨ ਦੀ ਨੀਂਦ ਸੁੱਤੇ ਆ, ਇਹਨੂੰ ਇਹ ਲਵਾਰਸ ਛੱਡਿਆ। ਤੇ ਇੱਥੇ ਇੱਕ ਹੋਰ ਹਾਸੋਹਾਣੀ ਗੱਲ ਆ ਜੀ, ਪਿੱਛੇ ਜੇ ਵੀ ਤੁਹਾਡੇ ਵਰਗੇ ਵੀਰ ਨੇ, ਕਿਸੇ ਨੇ ਪੱਤਰਕਾਰ ਭਰਾ ਨੇ ਮੁੱਦਾ ਚੁੱਕਿਆ ਸੀਗਾ, ਤੇ ਮੈਂ ਪ੍ਰਸ਼ਾਸਨ ਤੇ ਵੀ ਸੁਣਿਆ ਤੇ ਇੱਥੋਂ ਦਾ ਇੱਕ ਨੁਮਾਇੰਦਾ ਉਹਦਾ ਵੀ ਮੈਂ ਸੁਣਿਆ ਆਮ ਆਦਮੀ ਪਾਰਟੀ ਦਾ, ਇਹ ਜੀ ਇਹ ਬਰਸਾਤਾਂ ਆਉਣਗੀਆਂ ਬਹੂਗਾ ਤੇ ਫਿਰ ਇਹਨੂੰ ਮਤਲਬ ਬਣਾਵਾਂਗੇ। ਪਤਾ ਨਹੀਂ ਕਿਹੜੀ ਦੁਨੀਆ 'ਚ ਤੁਰੇ ਫਿਰਦੇ ਆ ਕਿ ਆਪਾਂ ਬਰਸਾਤਾਂ ਦੀ ਵੇਟ ਕਰਦੇ। ਹੁਣ ਤਾਂ ਵੀਰ ਜੀ 1.5 ਸਾਲ ਹੋ ਗਿਆ, 2 ਹੋ ਗਏ ਆ, ਹੁਣ ਤੇ ਮੇਰੇ ਹਿਸਾਬ 'ਚ ਤੀਜੀਆਂ ਬਰਸਾਤਾਂ ਆਉਣ ਨੂੰ ਤਿਆਰ ਆ, ਪਰ ਨਹੀਂ, ਕਿਸੇ ਦਾ ਵੀ ਇੱਧਰ ਧਿਆਨ ਨਹੀਂ ਜੀ। ਲੋਕ ਜਿਹੜੀ ਨਰਕ ਭਟਕੀ ਜ਼ਿੰਦਗੀ, ਜੇ ਕਿਤੇ ਤੁਹਾਡਾ ਜਿੱਦਾਂ ਟਾਈਮ ਲੱਗੇ, ਮੈਂ ਤਾਂ ਤੁਹਾਡੇ ਨਾਲ ਮੈਂ ਖੁਦ ਜਾਣ ਨੂੰ ਤਿਆਰ ਹਾਂ, ਕੋਨੇ ਕੋਨੇ ਤੇ ਲੈ ਕੇ ਚੱਲੂੰਗਾ ਜਿੱਥੇ ਸੁਲਤਾਨਪੁਰ ਦਾ 1 ਫੁੱਟ ਵੀ ਜਗ੍ਹਾ ਨਹੀਂ ਜਿਹੜੀ ਇਹਨਾਂ ਪੁੱਟੀ ਨਾ ਹੋਵੇ। ਪੁੱਟਦੇ ਆ, ਲਓ ਮਿੱਟੀ ਸੁੱਟ ਦਿੰਦੇ ਆ, ਫਿਰ ਪੁੱਟ ਲੈਂਦੇ ਆ, ਫਿਰ ਸੁੱਟ ਲੈਂਦੇ ਆ, ਫਿਰ ਪੁੱਟ ਲੈਂਦੇ ਆ। ਪਤਾ ਨਹੀਂ ਇਹ ਕੱਢਣਾ ਕੀ ਚਾਹੁੰਦੇ ਆ। ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਤੇਲ ਦੀ ਖੋਜ ਕਰਦੇ ਆ, ਜਿੱਦਾਂ ਮਤਲਬ ਉਹ ਅਰਬ ਕੰਟਰੀਆਂ 'ਚ ਤੇਲ ਨਹੀਂ ਨਿਕਲਦਾ, ਉਹ ਕਦੇ ਕਿਤੋਂ ਪੁੱਟਦੇ, ਕਦੇ ਕਿਤੋਂ ਪੁੱਟਦੇ ਆ। ਹੋ ਸਕਦਾ ਇਹ ਤੇਲ ਦੀ ਖੋਜ ਕਰਨ ਦੇ ਚੱਕਰ 'ਚ ਤੁਰੇ ਫਿਰਦੇ ਆ। ਵੇਖੋ ਜੀ, ਇਹਨਾਂ ਨੇ ਬੇੜਾ ਗਰਕ ਕੀਤਾ ਪਿਆ ਸੁਲਤਾਨਪੁਰ ਦਾ।
ਇੱਥੇ ਬਿਲਕੁਲ ਹੀ ਕੋਈ ਨਾ ਤੇ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਪ੍ਰਸ਼ਾਸਨ ਦਾ, ਤੇ ਨਾ ਇੱਥੋਂ ਦੀ ਕੋਈ ਜਿਹੜੀ ਸਰਕਾਰ ਆ, ਇਹਨਾਂ ਨੇ ਤਾਂ ਬੇੜਾ ਗਰਕ ਕਰਤਾ ਜੀ, ਗੁੱਲ ਕਰਤਾ। ਤੇ ਸੁਲਤਾਨਪੁਰ ਦੇ
ਜਿੱਦਾਂ ਕਿ ਕਰਨ ਜੀ, ਪਿੱਛੇ ਜੇ ਇੱਥੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਵੀ ਜਿਹੜਾ ਵਾ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਗਿਆ, ਉਦੋਂ ਪ੍ਰਸ਼ਾਸਨ ਵੱਲੋਂ ਬੜੇ ਵੱਡੇ ਦਾਅਵੇ ਕੀਤੇ ਗਏ ਕਿ ਇਹ ਸੜਕਾਂ ਦੀ ਜਿਹੜੀ ਆ ਰਿਪੇਅਰ ਅਸੀਂ ਕਰਾ ਦਿੱਤੀ ਜਾਊਗੀ ਔਰ ਕਰਾ ਦਿੱਤੀ ਗਈ ਵੀ ਹੈ, ਪਰ ਇਹ ਤੁਹਾਨੂੰ ਲੱਗਦਾ ਵੀ ਰਿਪੇਅਰ ਹੋਈ ਹੈ ਇੱਥੇ?
ਵੇਖੋ ਜੀ, ਰਿਪੇਅਰ ਕੀ ਹੁੰਦੀ ਆ, ਜਦੋਂ ਗੁਰੂ ਨਾਨਕ ਦੇਵ ਜੀ ਦਾ ਇੱਕ ਮਹੀਨਾ ਪਹਿਲੋਂ ਆਪਣਾ ਪ੍ਰਕਾਸ਼ ਪੁਰਬ ਜਿਹੜਾ ਉਹ ਲੰਘ ਕੇ ਗਿਆ, ਉਦੋਂ ਇੱਥੇ ਮੰਤਰੀ ਆਮ ਆਦਮੀ ਪਾਰਟੀ ਦੇ ਇੱਥੋਂ ਦਾ ਨੁਮਾਇੰਦਾ ਨਾਲ ਲੈ ਕੇ ਫੋਟੋਆਂ ਕਰਾਉਂਦੇ ਕਦੇ ਕਿਤੇ, ਠੀਕ ਆ, ਨਾਲ ਲੈ ਕੇ ਉਹਨਾਂ ਨੂੰ। ਉਹ ਲੋਕ ਟਾਇਲ ਵੇਖੋ ਜੀ, ਮੇਨ ਰੋਡ ਹੋਵੇ, ਠੀਕ ਆ ਜੀ, ਉਹਦੇ 'ਚ ਲੋਕ ਟਾਇਲ ਦੇ ਜਿਹੜੇ ਪੈਂਚਰ ਕਹਿੰਦੇ ਆਪਾਂ ਜਿਹਨੂੰ, ਪੈਚ, ਉਹ ਲਾਉਂਦੇ ਪਏ ਆ।
ਹੂੰ ਹੂੰ ਹੂੰ
ਇਹ ਰਿਪੇਅਰ ਆ ਜੀ? ਹੁਣ ਵੀ ਵੇਖ ਲਓ ਜਾ ਕੇ ਬੇਰ ਸਾਹਿਬ ਦੇ ਬਾਹਰਲੇ ਬੰਨੇ ਲੋਕ ਟਾਇਲ ਲਾਈ ਮੇਨ ਰੋਡ 'ਚ।
ਹੂੰ
ਪਤਾ ਨਹੀਂ ਇਹਨਾਂ ਦਾ ਕਿੱਥੇ ਤੁਰੇ ਫਿਰਦੇ ਆ, ਕੀ ਕਰਦੇ ਆ, ਲੋਕਾਂ ਦਾ ਕੋਈ ਪਤਾ ਹੀ ਨਹੀਂਗਾ ਆਮ ਲੋਕਾਂ ਦੀ ਕੀ ਹੈਗਾ ਕੀ ਨਹੀਂ। ਐਡੇ ਸੁਲਤਾਨਪੁਰ ਦੇ ਲੋਕ ਇਸ ਟਾਈਮ ਦੁਖੀ ਆ, ਉਹ ਸੋਚਦੇ ਵੀ ਕਰੀਏ ਕੀ ਤੇ ਜਾਈਏ ਕਿੱਥੇ। ਆਮ ਸ਼ਹਿਰੀ ਤਾਂ ਵੇਖੋ ਜੀ, ਜੇ ਤੁਸੀਂ ਕਿਸੇ ਨੂੰ ਵੀ ਮਾਈਕ ਦਿਓਗੇ ਨਾ, ਉਹ ਕਹਿਣਗੇ ਛੱਡ ਯਾਰ, ਅਸੀਂ ਕੀ ਬੋਲਣਾ।
ਹੂੰ
ਇਹਨਾਂ ਦਾ ਡਰ ਹੀ ਸਰਕਾਰਾਂ ਦਾ ਇੰਨਾ ਹੁੰਦਾ।
ਕਾਰਨ ਕੀ ਹੈ, ਡਰ ਕਾਹਦਾ ਵਾ?
ਡਰ ਇਹੋ ਹੀ ਆ ਦੁਕਾਨਦਾਰ ਨੂੰ ਇਹ ਆ ਕੱਲ ਨੂੰ ਕੋਈ ਮੇਰੇ ਨਾਲ 19 21 ਕਰਨਗੇ, ਮਤਲਬ ਡਰ ਦੇ ਭੈ ਦੇ ਵਿੱਚ ਲੋਕ ਜਿਉਂਦੇ ਆ। ਤੁਸੀਂ ਕਿਸੇ ਨੂੰ ਪੁੱਛ ਲਓ ਹੁਣੇ, ਆ ਵੇਖੋ ਕਿੰਨੇ ਤੰਗ ਆ। ਉਹ ਦੁਕਾਨ ਉਹਨੇ ਕਹਿਣਾ ਨਹੀਂ ਨਹੀਂ ਜੀ ਛੱਡੋ, ਆਪੇ ਬਣਾ ਦੇਣਗੇ। ਪਰ ਨਹੀਂ, ਮੈਂ ਸੁਲਤਾਨਪੁਰ ਲੋਕਾਂ ਨੂੰ, ਵਸਨੀਕਾਂ ਨੂੰ ਬੇਨਤੀ ਕਰਦਾ, ਇਹਨਾਂ ਦੇ ਖਿਲਾਫ ਜਿਹੜਾ ਏਜੰਡਾ ਆਪਾਂ ਬੁਲੰਦ ਕਰੀਏ ਜੇ ਸ਼ਹਿਰ ਨੂੰ ਆਪਣੇ ਨੂੰ ਇਹਨੂੰ ਸਹੀ ਕਰਨਾ।
ਇਹ ਤਾਂ ਜਿਹੜੀ ਸੜਕ ਆ ਫਿਰੋਜ਼ਪੁਰ ਸਾਈਡ ਤੋਂ ਇੱਥੇ ਸੁਲਤਾਨਪੁਰ ਲੋਧੀ ਨੂੰ ਆ ਰਹੀ ਆ, ਦੂਜੇ ਪਾਸੇ ਦੀ ਸੜਕਾਂ ਠੀਕ ਹੋਣਗੀਆਂ?
ਤੁਹਾਨੂੰ ਦੱਸਦਾ ਜੀ, ਇੱਥੋਂ ਨਾ ਬੇਰ ਸਾਹਿਬ ਗੁਰਦੁਆਰਾ 2 ਕਿਲੋਮੀਟਰ ਇੱਥੋਂ ਲੱਗਦਾ, ਉੱਥੋਂ ਆਪਾਂ ਸਟੇਸ਼ਨ ਚੱਕ ਚਲੇ ਜਾਈਏ 2 ਕਿਲੋਮੀਟਰ ਉਹ ਆ, ਟੋਟਲ 2 ਕਿਲੋਮੀਟਰ ਦਾ ਖੇਤਰ ਦਾ।
ਹੂੰ
ਮੈਂ ਕਹਿੰਦਾ ਜੀ ਲਓ ਮੈਨੂੰ ਇਹ 2 ਮਹੀਨੇ ਦੇਣ, ਇਹ 2 ਸਾਲ ਹੋ ਗਏ ਨਾ, 2 ਮਹੀਨੇ ਦੇਣ, ਜੇ 2 ਮਹੀਨਿਆਂ 'ਚ ਨਾ ਹੋ ਜੇ ਤੇ ਤਾਂ ਕਿਉਂ ਆਪਾਂ ਆਪਦਾ ਘਰ ਦਾ ਕੰਮ ਕਿੱਦਾਂ ਕਰਾ ਲੈਂਦੇ ਆ ਜੀ, ਆਪਣੀਆਂ ਸੜਕਾਂ ਦਾ ਕੰਮ ਕਿੱਦਾਂ ਕਰਾ ਲੈਂਦੇ ਆ, ਉਦੋਂ ਤਾਂ ਨਹੀਂ ਆਪਣੇ 2 ਸਾਲ ਲੱਗਦੇ।
ਹੂੰ
ਲਓ ਇੱਕ ਵੀ 2 ਸਾਲਾਂ 'ਚ ਜੇ ਇਹਨਾਂ ਸੜਕਾਂ ਦਾ ਕੋਈ ਹੱਲ ਕੀਤਾ ਉਹਦਾ ਦੱਸਣ ਵੀ ਆਹ ਅਸੀਂ ਕਰਤਾ, ਆਹ ਰਹਿ ਗਿਆ।
ਹੂੰ
ਇਹ ਤਾਂ ਦੱਸ ਸਕਦੇ ਆ ਨਾ ਵੀ 2 ਸਾਲ ਹੋ ਗਏ ਆ, ਉਹਦੇ ਵਿੱਚ ਇੰਨਾ ਸਾਡਾ ਕੰਮ ਕੰਪਲੀਟ ਹੋ ਚੁੱਕਾ, ਇੰਨਾ ਬਾਕੀ ਆ। 10% ਵੀ ਕੰਪਲੀਟ ਇਹ ਕਹਿ ਦੇਣ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਤੇ ਮੈਂ ਇਹਨਾਂ ਦੀ ਜੁੱਤੀ 'ਚ ਪਾਣੀ ਪੀਊਂਗਾ ਜਿਹੜੇ ਇੱਥੋਂ ਦੇ ਗੱਲਾਂ ਕਰਦੇ ਆ। ਦੁੱਖ ਆਉਂਦਾ ਜੀ। ਮੈਂ ਤਾਂ ਤੁਹਾਡਾ ਧੰਨਵਾਦ ਕਰਦਾ, ਪੱਤਰਕਾਰ ਵੀਰਾਂ ਨੂੰ ਵੀ ਕਰਦਾ। ਇੱਥੇ ਕੋਈ ਨਹੀਂ ਜੀ ਖਬਰ ਚਲਾਉਂਦਾ, ਨਾ ਕੋਈ ਗੱਲ ਕਰਦਾ, ਸਿਰਫ ਉਹ ਜਿਹੜਾ ਮਾੜਾ ਜਿਹਾ ਜਿਹਦੀ ਸਰਕਾਰ ਉਧਰ ਨੂੰ ਭੱਜੇ ਫਿਰਦੇ ਆ। ਨਹੀਂ ਤਾਂ ਮੀਡੀਆ ਚੌਥਾ ਥੰਮ ਆ।
ਹੂੰ
ਮੀਡੀਆ ਨੂੰ ਚਾਹੀਦਾ, ਜੇਕਰ ਲੋਕ ਨਹੀਂ ਬੋਲਦੇ, ਮੀਡੀਆ ਤਾਂ ਬੋਲ ਸਕਦਾ ਨਾ, ਪੱਤਰਕਾਰ ਤਾਂ ਬੋਲ ਸਕਦੇ ਆ।
ਹੂੰ ਹੂੰ
ਹੁਣ ਤੁਸੀਂ ਆਏ ਆ, ਮੈਂ ਨਾ ਮੇਰਾ ਦਿਲ ਖੁਸ਼ ਹੋ ਗਿਆ। ਮੈਂ ਹੀ ਚੱਲੇ ਹਾਂ ਕਿਤੇ ਜ਼ਰੂਰੀ ਕੰਮ, ਮੈਂ ਕਿਹਾ ਉੱਤਰ ਕੇ ਗੱਲ ਕਰਦੇ ਆ। ਮੈਂ ਜਦੋਂ ਤੁਹਾਨੂੰ ਦੇਖਿਆ ਵੀ ਕੋਈ ਅੱਜ ਇੱਥੋਂ ਦੇ ਮੁੱਦੇ ਦੀ ਗੱਲ ਕਰਦਾ, ਸੁਲਤਾਨਪੁਰ ਲੋਧੀ ਦੇ ਅਹਿਮ ਮੁੱਦੇ ਤੇ ਤੁਸੀਂ ਅੱਜ ਗੱਲ ਕਰਦੇ ਆ, ਤੇ ਤੁਹਾਨੂੰ ਕੀ ਹੋ ਚੱਲਿਆ?
ਹੂੰ
ਠੀਕ ਆ, ਇੱਕ ਡਰ ਲਾਉਣ ਦੀ ਲੋੜ ਆ। ਮੈਂ ਆਪਣੇ ਸੁਲਤਾਨਪੁਰ ਦੇ ਸਾਰੇ ਮੀਡੀਆ ਨੂੰ ਬੇਨਤੀ ਕਰਦਾ, ਇਹ ਸਾਰਾ ਸ਼ਹਿਰ ਆ, ਇਹਨੂੰ ਦਿਖਾਓ। ਲੋਕ ਠੀਕ ਆ, ਲੋਕਾਂ ਨੂੰ ਆਪਦੇ ਕਾਰੋਬਾਰ ਦਾ ਹੁੰਦਾ, ਪਰ ਤੁਹਾਡਾ ਵੀ ਫਰਜ਼ ਬਣਦਾ, ਪ੍ਰਸ਼ਾਸਨ, ਸਰਕਾਰ ਤੇ ਮੀਡੀਆ। ਠੀਕ ਆ ਜੀ, ਸਰਕਾਰ ਦਾ ਕੰਮ ਕਰਾਉਣ ਦਾ ਬਣਦਾ, ਮੀਡੀਆ ਦਾ ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦਾ ਬਣਦਾ ਤੇ ਪ੍ਰਸ਼ਾਸਨ ਦਾ ਕੰਮ ਕਰਨ ਦਾ ਬਣਦਾ। ਪਰ ਨਹੀਂ ਯਾਰ, ਕੁਛ ਵੀ ਨਹੀਂ ਹੁੰਦਾ ਤਾਂ ਮਨ ਦੁਖੀ ਆ, ਕਿਉਂਕਿ ਸੁਲਤਾਨਪੁਰ ਦੇ ਆ ਵੇਖੋ, ਇੱਥੋਂ ਮੇਰੇ ਹਿਸਾਬ 'ਚ ਵੀ ਅੰਦਰ ਜਾਣਾ ਹੋਵੇ ਨਾ ਤੇ ਪਹਿਲੋਂ ਘਰੋਂ ਮੂੰਹ ਤੇ ਬੰਨਣ ਲਈ ਚੁੰਨੀ ਜਾਂ ਸਾਫਾ ਲੈਣਾ ਪੈਂਦਾ ਆਮ ਲੋਕਾਂ ਨੂੰ। ਤੇ ਅੱਜ ਟੈਸਟ ਕਰਾ ਕੇ ਵੇਖ ਲਓ, ਮੇਰੇ 10-10 ਪੱਥਰੀਆਂ ਨਿਕਲਣਗੀਆਂ ਹਰ ਇੱਕ ਦੇ ਗੁਰਦਿਆਂ 'ਚੋਂ, ਪਰ ਨਹੀਂ ਕਿਸੇ ਦਾ ਧਿਆਨ ਹੈਗਾ ਇੱਧਰ ਜੀ।
ਜਿੱਦਾਂ ਕਿ ਇਹਨਾਂ ਨੇ ਦੱਸਿਆ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਰਹਿਣਾ ਵੀ ਦੁਸ਼ਵਾਰ ਹੋਇਆ ਹੈ, ਹਰ ਇੱਕ ਬੰਦਾ ਮਰੀਜ਼ ਬਣ ਚੁੱਕਾ ਹੈ। ਪ੍ਰਸ਼ਾਸਨ ਦੀ ਕਿ ਇੱਥੇ ਆਉਣ ਵਾਲੀ ਸੰਗਤ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਪਰੇਸ਼ਾਨੀ ਨਾ ਹੋਵੇ ਔਰ ਹੋਰ ਸੂਬਿਆਂ ਵਿੱਚ, ਹੋਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੁਲਤਾਨਪੁਰ ਲੋਧੀ ਦੀ ਜਿਹੜੀ ਦਿੱਖ ਹੈ ਉਹ ਜਿਹੜੀ ਵਧੀਆ ਰਵੇ ਔਰ ਮਾੜਾ ਸੁਨੇਹਾ ਨਾ ਜਾਵੇ। ਪਰ ਹਾਲ ਕੁਝ ਹੋਰ ਨੇ। ਇੱਥੋਂ ਦੇ ਲੋਕਲ ਦੁਕਾਨਦਾਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਰਣਜੀਤ ਸਿੰਘ ਹੈ ਜੀ।
ਤੁਹਾਡੀ ਇੱਥੇ ਦੁਕਾਨ ਹੈ?
ਹਾਂਜੀ ਹਾਂਜੀ, ਆਹ ਦੁਕਾਨ ਆਪਣੀ।
ਇਹ ਸੜਕਾਂ ਦਾ ਹਾਲ ਜਿਹੜਾ ਵਾ, ਇਹ ਇਸ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਤੁਹਾਡੇ ਸਾਹਮਣੇ ਹੀ ਆ, ਬਹੁਤ ਬੁਰਾ ਹਾਲ ਹੈ ਜੀ, ਘੱਟਾ ਮਿੱਟੀ, ਬੁਰੇ ਹਾਲ। ਸਾਡਾ ਤੇ ਕਾਰੋਬਾਰ ਬੰਦ ਹੋਇਆ 3-4 ਮਹੀਨੇ ਹੋ ਗਏ ਆ। ਇੱਥੇ ਤੇ ਸਾਡੇ ਚਲੋ ਸਾਰਾ ਸ਼ਹਿਰ ਹੀ ਪੱਟਿਆ ਪਿਆ, ਕਿਹੜਾ ਇੱਥੇ ਹੀ ਨਿਰਾ। ਇੱਧਰ ਜਿੱਧਰ ਮਰਜ਼ੀ ਚੱਲੋ, ਘੱਟਾ ਮਿੱਟੀ, ਬੁਰੇ ਹਾਲ। ਬਾਂਕੇ ਦਿਹਾੜੇ ਸੰਗਤਾਂ ਆਉਂਦੀਆਂ ਬਾਹਰੋਂ, ਉਹ ਆਣ ਕੇ ਸਾਨੂੰ ਪੁੱਛਦੀਆਂ ਵਾ, ਆਹ ਤੁਹਾਡਾ ਸੁਲਤਾਨਪੁਰ ਸ਼ਹਿਰ ਇੱਦਾਂ ਦਾ ਵਾ, ਕੀ ਹੋਇਆ ਇਹਨੂੰ?
ਹੂੰ
ਉਹਦਾ ਜਿੱਦਾਂ ਸੀਵਰੇਜ ਸੂਵਰੇਜ ਪਿਆ ਵਾ, ਚਲੋ।
ਜੇ ਪ੍ਰਕਾਸ਼ ਪੁਰਬ ਵੀ ਸੀਗਾ ਤੇ ਉਦੋਂ ਵੀ ਸੜਕ ਏਦਾਂ ਹੀ ਰਹੀ?
ਨਹੀਂ ਨਹੀਂ, ਉਦੋਂ ਇਹਨਾਂ ਨੇ ਥੋੜ੍ਹਾ ਜਿਹਾ ਇਹਨੂੰ ਮਤਲਬ ਚੱਲਣ ਫਿਰਨ ਜੋਗੀ ਕਰਤਾ ਸੀ ਵੀ, ਮਤਲਬ ਕੁਛ ਨਾ ਕੁਛ ਕਰ ਦਿੱਤਾ ਸੀ ਇਹਨਾਂ ਵੀ ਸੰਗਤਾਂ ਨੇ ਆਉਣਾ ਜਾਣਾ ਵਾ, ਉਦੋਂ ਠੀਕ ਸੀ। ਬਾਕੀ ਹੁਣ ਹੈ ਤੇ ਹੁਣ ਇੱਕ ਠੰਡ ਕਰਕੇ ਕਹਿੰਦੇ ਉਹ ਪ੍ਰੀਮਿਕਸ ਨਹੀਂ ਪਾ ਸਕਦੇ, ਕਿੱਦਾਂ ਕਿੱਦਾਂ ਨਹੀਂ। ਬਾਕੀ ਸਾਰੇ ਹੁਣ ਟੋਟਲ ਸਾਰਾ ਮਤਲਬ ਸਾਰੀ ਸੜਕ ਤੇ ਪਵੇ ਫੇਰ ਹੀ ਹੈ ਨਾ, ਨਹੀਂ ਇੰਨਾ ਤੇ ਪਾ ਕੇ ਕਰ ਨਹੀਂ ਸਕਦੇ ਉਹ।
ਇੱਕ ਲਾਈਨ ਦੇ ਵਿੱਚ ਜੇਕਰ ਕਿਹਾ ਜਾਵੇ ਕਿ ਸੁਲਤਾਨਪੁਰ ਲੋਧੀ ਦੀ ਜਿਹੜੇ ਇਹ ਵਿਕਾਸ ਹੋ ਰਿਹਾ ਜਾਂ ਵਿਨਾਸ਼ ਹੋ ਰਿਹਾ, ਇੱਥੋਂ ਦੀ ਜਿਹੜੀ ਜ਼ਿੰਦਗੀ ਆ ਨਰਕ ਆ ਜਾਂ ਸਵਰਗ ਆ?
ਇਹਦੇ ਬਾਰੇ ਕੀ ਆਪਾਂ ਕਹਿ ਸਕਦੇ ਹਾਂ ਜੀ? ਇੱਥੇ ਜਿਹੜਾ ਸੀਵਰੇਜ ਪੈਣਾ ਵਾ, ਉੱਥੇ ਇੱਥੇ ਆ ਜਿਹੜਾ ਸੀਵਰੇਜ ਪੈਣਾ 14-15 ਫੁੱਟ ਥੱਲੇ ਜਾ ਕੇ, ਮਤਲਬ ਹੌਦੀ ਬਣੀ ਹੈ 14-15 ਫੁੱਟ ਥੱਲੇ ਤੱਕ, ਹਨਾ।
ਹੂੰ
ਇਹ ਕਿਹੜਾ ਮਤਲਬ ਹੈਗੀ ਥੋੜ੍ਹਾ ਕੰਮ ਤਾਂ ਹੈਗਾ ਵੱਡਾ, ਪਰ ਹੁਣ ਚਲੋ ਉਹਨਾਂ ਨੂੰ ਕਰਨਾ ਚਾਹੀਦਾ ਕੁਛ ਨਾ ਕੁਛ। ਹੋਰ ਨਹੀਂ ਕੁਛ ਤੇ ਬਾਹਰਲਾ ਇਲਾਕਾ ਕਰਦੇ ਜਿਹੜਾ ਗੁਰਦੁਆਰਿਆਂ ਨੂੰ ਆਪਣਾ ਇੱਕ ਦੂਜੇ ਨੂੰ, ਗੁਰਦੁਆਰੇ ਘਾਟ ਸਾਹਿਬ ਆ, ਬੇਬੇ ਨਾਨਕੀ ਆ, ਬੇਰ ਸਾਹਿਬ ਆ, ਪਰ ਹੁਣ ਤੁਸੀਂ ਸਿੱਧੇ ਚੱਲ ਜਾਓ ਸੰਤ ਘਾਟ ਆ ਜਾਂ ਕਚਹਿਰੀਆਂ ਵਗੈਰਾ ਵਾ, ਇੰਨੀ ਸੜਕ ਕਰ ਦਿੰਦੇ ਸੰਗਤ ਨੂੰ ਥੋੜ੍ਹੀ ਜਿਹੀ ਸਹੂਲਤ ਹੋ ਜਾਵੇ ਵੀ ਮਤਲਬ।
ਇਹ
ਮਤਲਬ ਕਿਤੇ ਨਾ ਕਿਤੇ ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਸੰਗਤ ਨੂੰ ਪਰੇਸ਼ਾਨੀ, ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ?
ਬਹੁਤ ਜ਼ਿਆਦਾ ਜੀ। ਆਹ ਦੇਖੋ, ਆਹ ਇੱਟੇ ਵੱਜਦੇ ਆ, ਆਹ ਇੱਟੇ ਨਾ, ਉਹ ਇੱਟਾ ਵੱਜਾ ਹੋਇਆ ਆਹ ਜਿਹੜਾ ਇੱਥੋਂ ਉੱਡ ਕੇ ਉੱਥੇ ਇੱਟਾ ਵੱਜਾ ਹੋਇਆ ਵਾ, ਉਹ ਮਤਲਬ ਟੁੱਟ ਗਿਆ, ਸ਼ੀਸ਼ਾ ਕਰੈਕ ਹੋ ਗਿਆ। ਉਧਰ ਇੱਕ ਮੁੰਡਾ ਵਾ, ਉਹਦੇ ਵੀ ਇੱਥੋਂ ਸੜਕ ਤੋਂ ਉੱਡ ਕੇ ਇੱਟੇ ਵੱਜ, ਪੱਥਰ ਵੱਜਦੇ ਆ। ਆਮ ਸ਼ੀਸ਼ੇ ਲੱਗੇ ਹੋਏ, ਕਾਊਂਟਰ ਆ, ਉਹ ਸ਼ੀਸ਼ੇ ਲੱਗੇ ਹੋਏ ਆ, ਸਾਡੇ ਤਕਰੀਬਨ ਸ਼ੀਸ਼ੇ ਲੱਗੇ ਹੋਏ ਆ, ਪਰ ਡਰ ਲੱਗਾ ਰਹਿੰਦਾ ਪਤਾ ਨਹੀਂ ਕਿਹੜੇ ਵੇਲੇ ਕਿਹੜਾ ਪੱਥਰ ਉੱਡ ਕੇ ਵੱਜ ਜਾਣਾ। ਕੋਈ ਬਣ ਜਾਵੇ ਚੰਗੀ ਗੱਲ ਆ, ਮੈਂ ਤੇ ਕਾਰੋਬਾਰ ਦਾ ਆਪਣੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕਾਰੋਬਾਰ ਦੇ ਵਿੱਚ ਵੀ ਕਿਤੇ ਨਾ ਕਿਤੇ ਨੁਕਸਾਨ ਹੋਇਆ ਹੋਊਗਾ।
ਕੋਈ ਗਾਹਕ ਆਉਂਦਾ ਨਹੀਂ ਹੈ, ਕਸਟਮਰ ਕਾਰ 'ਚੋਂ ਉਤਰਦਾ, ਕਾਰ 'ਚ ਚਲ ਜਾਂਦਾ, ਕੋਈ ਮਤਲਬ ਤੁਰ ਕੇ ਨਹੀਂ ਕੋਈ, ਮਤਲਬ ਜਿੱਦਾਂ ਯਾਤਰਾ ਹੁੰਦਾ ਨੀ, ਪੈਦਲ ਯਾਤਰਾ ਜਾਂਦਾ, ਮਤਲਬ ਇੱਥੇ ਮੱਥਾ ਟੇਕ ਲਓ, ਉੱਥੇ ਟੇਕ ਲਓ। ਬਹੁਤ ਬੁਰਾ ਹਾਲ ਹੈ ਲੋਕਾਂ ਨੂੰ। ਪੱਥਰ ਨੰਗੇ ਪੈਰੀ ਆਉਂਦੇ ਨੀ ਸੰਗਤ, ਉਹਨਾਂ ਦੇ ਪੈਰਾਂ 'ਚ ਪੱਥਰ ਵੱਜਦੇ ਆ। ਉਹ ਹੁਣ ਜਿੰਨੀ ਕਾ ਮਾੜੀ ਜਿਹੀ ਪਟਰੀ ਬਣੀ ਹੋਈ ਹੈ, ਇੱਥੋਂ ਲੰਘ ਜਾਂਦੇ ਜਾਂ ਕੋਈ ਇੱਧਰ ਦੀ ਲੰਘ ਜਾਂਦੇ, ਇੱਧਰ ਦੀ ਇੱਧਰ ਦੀ। ਚਲੋ।
ਜਿੱਦਾਂ ਕਿ ਤੁਸੀਂ ਅਸਲ ਸੱਚਾਈ ਸੁਣੀ ਕਿ ਸੰਗਤ ਦੇ ਪੈਰਾਂ ਵਿੱਚ ਪੱਥਰ ਵੱਜਦੇ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਆਉਂਦੇ ਨੇ। ਸੰਗਤ ਅਕਸਰ ਹੀ ਸ਼ਰਧਾ ਭਾਵਨਾ ਦੇ ਨਾਲ ਸੁਲਤਾਨਪੁਰ ਲੋਧੀ ਵਿੱਚ ਨਤਮਸਤਕ ਹੋਣ ਆਉਂਦੀ ਨੇ, ਪਰ ਉਹਨਾਂ ਨੂੰ ਸਾਹਮਣਾ ਕੀ ਕਰਨਾ ਪੈ ਰਿਹਾ ਹੈ? ਟੁੱਟੀਆਂ ਸੜਕਾਂ। ਸੁਲਤਾਨਪੁਰ ਲੋਧੀ ਦਾ ਤੁਹਾਨੂੰ ਸੜਕਾਂ ਦਾ ਅਸਲ ਸੱਚਾਈ ਦਿਖਾ ਰਹੇ ਹਾਂ ਕਿ ਇੱਥੇ ਜਿਹੜੀ ਦੂਰ ਦੁਰਾਡੇ ਤੋਂ ਆਉਣ ਵਾਲੀ ਸੰਗਤ ਕੀ ਮਹਿਸੂਸ ਕਰਦੀ ਆ ਸੜਕਾਂ ਦੇ ਹਾਲਾਤ ਦੇਖ ਕੇ। ਸੜਕਾਂ ਦੇ ਹਾਲਾਤ ਦਿਖਾਉਣ ਲਈ ਹੁਣ ਅਸੀਂ ਜਲੰਧਰ ਕਪੂਰਥਲਾ ਤੋਂ ਸੁਲਤਾਨਪੁਰ ਲੋਧੀ ਨੂੰ ਆਂਦੀ ਹੋਈ ਮੁੱਖ ਰੋਡ ਦੇ ਉੱਤੇ ਖੜੇ ਆ, ਜਿਹਦਾ ਤੁਸੀਂ ਹਾਲ ਦੇਖ ਰਹੇ ਹੋ ਕਿ ਕਿੱਦਾਂ ਸੜਕ ਦੀ ਜਿਹੜੀ ਆ ਮੇਲੇ ਦੇ ਦਿਨਾਂ ਦੇ ਵਿੱਚ, ਪ੍ਰਕਾਸ਼ ਪੁਰਬ ਦੇ ਦਿਨਾਂ ਦੇ ਵਿੱਚ ਇਸ ਦੀ ਰਿਪੇਅਰ ਕਰਵਾਈ ਗਈ ਸੀਗੀ। ਰਿਪੇਅਰ ਦੇ ਨਾਮ ਦੇ ਉੱਤੇ ਜਿੱਦਾਂ ਕਿ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਦਿਖਾਣ, ਇਹ ਇੰਟਰਲੋਕ ਟਾਈਲਾਂ ਜ਼ਰੂਰ ਲਗਾਈਆਂ ਗਈਆਂ, ਪਰ ਜਿਸ ਦਾ ਕੋਈ ਜ਼ਿਆਦਾ ਫਾਇਦਾ ਹੁੰਦਾ ਨਹੀਂ ਦਿਖਾਈ ਦੇ ਰਿਹਾ ਜਾਂ ਲੋਕ ਜ਼ਿਆਦਾ ਸੈਟੀਸਫਾਈ ਨਹੀਂ ਦਿਖਾਈ ਦੇ ਰਹੇ। ਜਿੱਦਾਂ ਕਿ ਰਾਹਗੀਰਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਤੁਹਾਡਾ?
ਬਚਿੱਤਰ ਸਿੰਘ ਜੀ, ਤਲਵੰਡੀ ਚੌ ਅਸੀਂ ਤਲਵੰਡੀ ਚੌਧਰੀਆਂ ਪਿੰਡ ਹੈ ਜੀ ਸਾਡਾ।
ਕਿੱਥੋਂ ਦੇ ਰਹਿਣ ਵਾਲੇ ਹੋ? ਸੁਲਤਾਨਪੁਰ ਲੋਧੀ ਦੀ ਸੜਕਾਂ ਦਾ ਵਿਕਾਸ ਬੜਾ ਹੋ ਰਿਹਾ ਵਾ।
ਹਾਂਜੀ, ਬਹੁਤ ਬੁਰਾ ਹਾਲ ਆ ਜੀ ਸੜਕਾਂ ਦਾ। ਅਸੀਂ ਬਾਜ਼ਾਰ 'ਚ ਗਏ ਸੀ ਸਮਾਨ ਲੈਣ, ਟੋਕੇ ਦਾ ਖਰਾਬ ਹੀ ਸਾਡਾ, ਤੇ ਜਦੋਂ ਅਸੀਂ ਆਏ ਆ ਵਿੱਚ ਵੀ ਸੜਕਾਂ ਸਾਰੀਆਂ ਪੱਟੀਆਂ ਪਈਆਂ, ਬੁਰਾ ਹਾਲ ਆ ਸੜਕਾਂ ਦਾ ਜੀ। ਆ ਤੁਹਾਡੇ ਸਾਹਮਣੇ ਆ, 1.5-2 ਸਾਲ ਹੋ ਗਏ ਆ। ਆਹ ਦੇਖੋ, ਇੰਟਰਲੋਕ ਲਾਈ ਆ, ਇਹ ਮੇਨ ਸੜਕ ਆ ਜੀ, ਇੰਟਰਲੋਕ ਕਿੱਥੇ ਲੱਗਦੀ ਜੀ? ਤੇ ਸੜਕ ਦਾ ਬਹੁਤ ਬੁਰਾ ਹਾਲ ਆ। ਜੇ ਕੋਈ ਰਾਹਗੀਰੀ ਗੱਡੀਆਂ ਵਾਲੇ, ਦੋ ਗੱਡੀਆਂ ਆਪਸ 'ਚ ਬਾਜ਼ਾਰ 'ਚ ਉਹ ਲੜਨ ਦੇ ਸੀ ਲੋਕੀ ਆਪਸ 'ਚ ਵੀ, ਕੋਈ ਕਹਿੰਦਾ ਇੱਧਰ ਨੂੰ ਕਰ, ਸੜਕਾਂ ਪੁੱਟੀਆਂ ਪਈਆਂ, ਬੁਰਾ ਹਾਲ ਵਾ ਤੇ ਬਹੁਤ ਔਖਾ ਜੀ, ਕੋਈ ਵਾਲੀ ਵਾਰਸ ਨਹੀਂ ਸ਼ਹਿਰ ਦਾ ਹੈਗਾ ਸਾਡੇ ਦਾ।
ਇਹ ਸੁਲਤਾਨਪੁਰ ਲੋਧੀ ਦੀ ਜਿੱਦਾਂ ਮੁੱਖ ਮਾਰਗ ਆ, ਇਹ ਬੇਰ ਸਾਹਿਬ ਗੁਰਦੁਆਰਾ ਸਾਹਿਬ ਨੂੰ ਜਾ ਰਹੀ ਆ, ਦੂਰੋਂ ਦੁਰਾਡੇ ਤੋਂ ਜਿਹੜੀ ਸੰਗਤ ਵੀ ਇੱਥੇ ਆਂਦੀ ਆ, ਔਰ ਇਹ ਸੜਕਾਂ ਦੇਖ ਕੇ ਦਿਲ ਨੂੰ ਕਿਤੇ ਨਾ ਕਿਤੇ ਦੁੱਖ ਨਹੀਂ ਪਹੁੰਚਦਾ ਹੋਊਗਾ ਕਿ ਅਸੀਂ ਏਡੀ ਦੂਰ ਆਏ ਆਂ, ਇਤਿਹਾਸਿਕ ਸ਼ਹਿਰ ਦੇ ਵਿੱਚ ਆਏ ਆਂ?
ਹਾਂਜੀ, ਬਹੁਤ ਦੁੱਖ ਹੁੰਦਾ ਹੈ ਜੀ, ਮਨ ਨੂੰ ਠੇਸ ਤੇ ਪੁੱਜਦੀ ਹੈ ਜੀ। ਐਡਾ ਇਤਿਹਾਸਕ ਸ਼ਹਿਰ, ਪਵਿੱਤਰ ਸ਼ਹਿਰ ਆ ਗੁਰੂ ਨਾਨਕ ਦੇਵ ਜੀ ਦਾ, ਤੇ ਬਹੁਤ ਬੁਰਾ ਹਾਲ ਜੋ ਕਿ ਬਹੁਤ ਕਾਫੀ ਟਾਈਮ ਹੋ ਗਿਆ ਭਾਜੀ, 1.5 ਤੋਂ 2 ਸਾਲ ਦੇ ਤਕਰੀਬਨ ਇੱਕ ਸੜਕ ਵੀ ਦਾ ਕੰਮ ਕੰਪਲੀਟ ਨਹੀਂ ਹੋਇਆ ਵੀ ਇੱਕ ਸੜਕ ਵੀ ਬਣੀ ਹੋਵੇ। ਇਹ ਸਾਰੀਆਂ ਸੜਕਾਂ ਦਾ ਬੁਰਾ ਹਾਲ ਆ, ਜਿੱਧਰ ਜਾਓਗੇ। ਹੁਣ ਤੁਸੀਂ ਆਹ ਗੱਡੀ ਖਿਲਾਰੀ ਆ ਤੇ ਉਹ ਉੱਤਰਨ ਲੱਗਿਆ ਚਿੱਕੜ 'ਚ ਭਾਜੀ ਪੈਰ, ਮਤਲਬ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ ਭਾਜੀ।
ਭਾਈ, ਇਹ ਤੇ ਗੱਲ ਹੈਗੀ ਆ ਮੰਗ।
ਤੇ ਤੁਹਾਡਾ ਕੀ ਨਾਮ ਹੈ?
ਬਲਜੀਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਤਲਵੰਡੀ ਚੌਧਰੀਆਂ ਦੇ ਰਹਿਣ ਵਾਲੇ ਵਾਸੀ ਅਸੀਂ ਵੀ। ਤੇ ਭਾਈ ਜੇ ਹੁਣ ਤੁਸੀਂ ਵੇਖੋ, ਹੁਣ ਚੱਲ ਗੱਡੀ ਵਾਲਾ ਤੇ ਹੈਗਾ, ਚੱਲ ਵਿਚਾਰਾ ਲੰਘ ਜੂਗਾ, ਜਿਹੜਾ ਹੁਣ ਮੋਟਰਸਾਈਕਲ ਤੇ ਜਾ ਰਿਹਾ ਵਾ ਭਾਈ, ਉਹਦੇ ਵਾਸਤੇ ਤੇ ਬਹੁਤ ਬੁਰਾ ਹਾਲ ਨਾ, ਉਹਦੇ ਵਾਸਤੇ ਘੱਟਾ, ਮਿੱਟੀ, ਧੂੜ, ਕਿਤੇ ਔਖਾ ਜੀ। ਇਹ ਸਿਸਟਮ ਦਾ ਕੋਈ ਬੁਰਾ ਹਾਲ ਆ, ਸਮਝ ਨਹੀਂ ਸਕਦੇ ਵੀ ਮਤਲਬ ਕਿ ਇਹ ਸੜਕ ਨੂੰ ਆਪਾਂ ਸੜਕ ਕਹਿ ਸਕਦੇ ਹਾਂ ਭਾਈ? ਤੁਸੀਂ ਆਪ ਦੱਸੋ ਤੁਸੀਂ, ਆਹ ਕਿ ਟੋਏ ਆ, ਟਿੱਬੇ ਆ, ਕੀ ਮਤਲਬ ਕੀ ਕਹਿ ਥੋੜ੍ਹਾ ਸਕਦੇ ਆ, ਕਿਤੇ ਪਾਣੀ ਆ, ਕਿਤੇ ਹੁਣ ਆਪਾਂ ਜਾ ਰਹੇ ਆ ਤੇ ਵਿੱਚ ਟੋਇਆ ਪੈ ਜਾਂਦਾ ਵਿੱਚ, ਮਤਲਬ ਕਿ ਹੁਣ ਮਤਲਬ ਮੋਟਰਸਾਈਕਲ ਵਾਲਾ ਤੇ ਕਿਤੇ ਆਮ ਡਿੱਗ ਵੀ ਸਕਦਾ ਵਾ, ਠੀਕ ਆ। ਚੱਲ ਗੱਡੀ ਵਾਲਾ ਤੇ ਵਿਚਾਰਾ ਲੰਘ ਜੂਗਾ ਤੇ ਰੋਕ ਲਾ ਕੇ ਹੌਲਾ, ਤੇ ਮੋਟਰਸਾਈਕਲ ਵਾਲੇ ਨੇ, ਸਕੂਟਰੀ ਵਾਲੇ ਨੇ ਤੇ ਮਾੜਾ ਮੋਟਾ ਟੋਇਆ ਵੀ ਆ ਗਿਆ ਭਾਈ, ਉਹ ਡਿੱਗਣ ਦਾ ਚਾਂਸ ਤੇ ਹੈਗਾ ਹੀ ਹੈਗਾ, ਉਹਦੇ ਨਾਲ ਐਕਸੀਡੈਂਟ ਹੀ ਵਧਣੇ ਆ ਭਾਜੀ। ਜੇ ਆਪਣੀ ਇਹ ਸੜਕ ਵਧੀਆ ਹੋਊਗੀ ਭਾਜੀ, ਤੇ ਯਾਰ ਤੇ ਇਹ ਐਮਐਲਏ ਨੂੰ ਸੋਚਣਾ ਚਾਹੀਦਾ ਵਾ ਜਾਂ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਵਾ, ਤੇ ਨਾਂ ਨਹੀਂ ਆਉਂਦਾ, ਇਹਦਾ ਸੁਧਾਰ ਹੋਣਾ ਚਾਹੀਦਾ ਭਾਜੀ।
ਤੇ ਜਿੱਦਾਂ ਕਿ ਤੁਸੀਂ ਸੁਣਿਆ ਕਿ ਲੋਕ ਖਾਸੇ ਡਾਢੇ ਪਰੇਸ਼ਾਨ ਦਿਖਾਈ ਦੇ ਰਹੇ ਨੇ, ਸੜਕਾਂ ਦਾ ਵਾਕਈ ਹੀ ਬਹੁਤ ਬੁਰਾ ਹਾਲ ਹੈ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇੱਕ ਵਾਰੀ ਫੇਰ ਸੜਕ ਵੱਲ ਕੈਮਰਾ ਘੁਮਾਵੇ ਤੇ ਦਿਖਾਵੇ ਕਿ ਸੜਕ ਵਾਕਈ ਹੀ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਹੈ ਔਰ ਇਹ ਸੁਲਤਾਨਪੁਰ ਲੋਧੀ ਦਾ ਮੁੱਖ ਮਾਰਗ ਹੈ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵੱਲ ਨੂੰ ਜਾਂਦਿਆਂ ਹੋਇਆਂ। ਔਰ ਇੱਥੋਂ ਤੁਸੀਂ?
ਭਾਜੀ, ਗੋਇੰਦਵਾਲ ਸਾਹਿਬ ਤੋਂ ਆ ਰਹੇ।
ਸੁਲਤਾਨਪੁਰ ਲੋਧੀ ਸਾਹਿਬ ਕੀ ਕਰਨ ਆਏ ਸੀ?
ਮੱਥਾ ਟੇਕਣ ਆਏ ਜੀ।
ਸੜਕਾਂ ਦਾ ਹਾਲ ਦੇਖਿਆ, ਕਿੱਦਾਂ ਦਾ ਲੱਗਿਆ?
ਭਾਈ, ਬਹੁਤ ਹੀ ਜ਼ਿਆਦਾ ਮੰਦਾ ਹਾਲ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇੱਥੋਂ ਦੇ ਐਮਐਲਏ ਕਰਦੇ ਕੀ ਆ ਜੀ। ਆਉਂਦੇ ਆ, ਗੇੜਾ ਮਾਰ ਕੇ ਜੱਫੀਆਂ ਪਾਉਣ ਵਾਲੇ ਲੱਗਦੇ ਆ ਜੀ। ਇੱਥੇ ਤਾਂ ਘੱਟਾ ਮਿੱਟੀ ਦਾ, ਸਾਰੇ ਬੂਟ ਭਰ ਗਏ, ਛਿੱਟੇ ਪੈਂਦੇ ਆ ਜੀ। ਜਿੱਥੇ ਪੈਰ ਲਾਈਦਾ ਉੱਥੇ ਛਿੱਟੇ ਪੈਂਦੇ ਆ। ਮੋਟਰਸਾਈਕਲ ਦਾ ਬੁਰਾ ਹਾਲ, ਕੋਈ ਕੱਪੜੇ ਖਰਾਬ ਹੋ ਜਾਂਦੇ ਜੀ। ਬੜਾ ਬੁਰਾ ਹਾਲ ਜੀ, ਬਹੁਤ ਜ਼ਿਆਦਾ, ਥੋੜ੍ਹਾ ਨਹੀਂ ਗਾ। ਇੱਧਰ ਬਾਜ਼ਾਰ ਵੱਲ ਨੂੰ ਵੀ ਗਏ ਆ ਅਸੀਂ, ਉੱਥੇ ਵੀ ਇਹ ਹਾਲ ਆ ਜੀ। ਪਰ ਇਹ ਉੱਧਰ ਵੀ ਗੇੜਾ ਮਾਰਿਆ, ਸਾਰੇ ਬੰਨੇ ਇੱਦਾਂ ਹੀ ਘੁੰਮਿਆ ਵਾ। ਅਸੀਂ ਕਿਹਾ ਫਿਰ ਤੁਰ ਕੇ ਆਉਂਦੇ ਆ ਜੀ ਗੁਰੂ ਨਾਨਕ ਦੇਵ ਜੀ ਸਾਹਿਬ ਦੀ ਧਰਤੀ ਤੇ, ਉੱਥੇ ਇਹ ਹਾਲ ਆ ਜੀ। ਤੇ ਮੈਨੂੰ ਕੋਈ ਸਮਝ ਨਹੀਂ ਆ ਰਹੀ ਇਹਨਾਂ ਦੀ ਜੀ।
ਤੁਹਾਡਾ ਕੀ ਨਾਮ ਆ?
ਬਖਸ਼ੀਸ਼ ਸਿੰਘ ਜੀ।
ਤੁਸੀਂ ਇਹ ਸੜਕਾਂ ਦਾ ਹਾਲ ਦੇਖਿਆ, ਸੜਕਾਂ ਟੁੱਟੀਆਂ ਹੋਈਆਂ ਨੇ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਮਾੜਾ ਹਾਲ ਹੈ ਜੀ। ਮਹਿਸੂਸ ਕੀ ਕਰਨਾ, ਇੱਥੇ ਤੇ ਅਸੀਂ ਵੇਖਿਆ ਆਣ ਕੇ, ਕੋਈ ਗੱਲਬਾਤ ਹੀ ਨਹੀਂ, ਕੋਈ ਸੜਕਾਂ ਦੇ, ਕੋਈ ਬਾਜ਼ਾਰ ਨਹੀਂ ਸਹੀ। ਸਾਰੀਆਂ ਬਾਜ਼ਾਰ 'ਚ ਹੀ ਪੁੱਟੀਆਂ, ਘੇਰਾ ਘੇਰਾ ਸਾਰਾ ਪੁੱਟਿਆ। ਗੁਰੂ ਨਾਨਕ ਦੀ ਧਰਤੀ ਬਾਬੇ ਦੀ, ਅਸੀਂ ਤਾਂ ਮੱਥਾ ਟੇਕਣਾ ਸੀ ਜਾਂ ਗੇੜਾ, ਸ਼ਹਿਰ ਦਾ ਗੇੜਾ ਗੂੜਾ ਮਾਰਦੇ ਆਂ, ਪਰ ਕੋਈ ਹਾਲ ਨਹੀਂ। ਤੇ ਮੋਟਰਸਾਈਕਲ ਲੰਘਣ ਨੂੰ ਥਾਂ ਨਹੀਂ ਕਿਸੇ ਬੰਨੇ, ਕਿਤੇ ਚਿੱਕੜ ਆ, ਕਿਤੇ ਘੱਟਾ ਆ, ਕਿਤੇ ਕੁਛ ਹੈ ਜੀ। ਬਹੁਤ ਮੰਦਾ ਹਾਲ ਆ। ਤੇ ਕੋਈ ਸਰਕਾਰ ਦਾ ਕੋਈ ਹਿਸਾਬ ਕਿਤਾਬ ਵੀ ਕੋਈ ਚਾਹੀਦਾ ਵੀ ਵੇਖਣਾ ਇਹਨਾਂ ਨੂੰ ਵੀ ਕਿੰਨਾ ਚਿਰ ਹੋ ਗਿਆ ਸੜਕਾਂ ਪੁੱਟੀਆਂ ਨੂੰ, ਵੀ ਇਹਦਾ ਕੋਈ ਹੱਲ ਹੋਵੇ। ਕੋਈ ਇਹਦਾ ਹੱਲ ਨਹੀਂ ਹੋਣ ਡਿਆ, ਕੋਈ ਹਾਲ ਨਹੀਂ ਜੀ। ਬਹੁਤ ਔਖਾ ਕੰਮ ਹੋਇਆ ਪਿਆ ਸ਼ਹਿਰ ਦਾ ਤਾਂ।
ਜਿੱਦਾਂ ਕਿ ਤੁਸੀਂ ਆਮ ਰਾਹਗੀਰਾਂ ਕੋਲੋਂ ਸੁਣਿਆ ਕਿ ਸੜਕਾਂ ਦਾ ਜਿਹੜਾ ਵਾ ਬੁਰਾ ਹਾਲ ਹੈ, ਟੁੱਟੀਆਂ ਹੋਈਆਂ ਨੇ ਔਰ ਇੱਥੇ ਜਿਹੜਾ ਆਣ ਕੇ ਕਿਤੇ ਨਾ ਕਿਤੇ ਉਹਨਾਂ ਦੇ ਮਨ ਨੂੰ ਠੇਸ ਜ਼ਰੂਰ ਲੱਗੀ ਆ। ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਸੰਤੋਖ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸਵਾਰ ਪਿੰਡ ਦੇ।
ਸੁਲਤਾਨਪੁਰ ਲੋਧੀ ਦਾ ਕਹਿੰਦੇ ਵਿਕਾਸ ਬੜਾ ਹੋ ਰਿਹਾ।
ਵਿਕਾਸ ਦੀਂਹਦਾ ਹੀ ਆ ਜੀ, ਤੁਹਾਡੇ ਸਾਹਮਣੇ ਹੀ ਆ। ਸਾਰੀਆਂ ਸੜਕਾਂ ਟੁੱਟੀਆਂ ਪਈਆਂ ਤੇ ਬੁਰਾ ਹਾਲ ਬੌਂਕੇ ਦਿਹਾੜੇ ਆ।
ਕਿੰਨੀ ਦੇਰ ਤੋਂ ਇਹ ਸੜਕਾਂ ਟੁੱਟੀਆਂ ਹੋਈਆਂ ਨੇ?
ਇਹ ਤਕਰੀਬਨ 6 ਮਹੀਨੇ ਹੋ ਗਏ। ਤੇ ਸਾਡੀ ਤਾਂ ਇੱਥੇ ਲਾਗੇ ਦੁਕਾਨ ਆ, ਅਸੀਂ ਤੇ ਨਿੱਤ ਆਉਣੇ ਜਾਣੇ ਇੱਥੇ ਵੇਖੀਦਾ।
ਕਿਸ ਚੀਜ਼ ਦਾ ਕਾਰੋਬਾਰ ਕਰਦੇ ਹੋ?
ਟਰੈਕਟਰ ਵਰਕਸ਼ਾਪ ਹੈ।
ਕਾਰੋਬਾਰ ਨੂੰ ਵੀ ਨੁਕਸਾਨ ਪਹੁੰਚਿਆ ਹੋਊਗਾ, ਦੁਕਾਨਦਾਰੀ ਨੂੰ?
ਹੈਗਾ ਹੀ ਆ ਜੀ, ਨਾ ਫਿਰ ਧੂੰਆਂ ਘੱਟਾ ਇੰਨਾ ਵੀ ਸਭ ਬੁਰਾ ਹਾਲ ਆ, ਜੋ ਕੋਈ ਸਭ ਘੱਟੇ ਨਾਲ ਭਰਿਆ ਹਾ।
ਦੂਰ ਦੁਰਾਡੇ ਤੋਂ ਸੰਗਤ ਵੀ ਇੱਥੇ ਆਂਦੀ ਹੋਊਗੀ ਮੱਥਾ ਟੇਕਣ, ਉਹਨਾਂ ਨੂੰ ਕਿਤੇ ਨਾ ਕਿਤੇ ਮਨ ਨੂੰ ਠੇਸ ਜ਼ਰੂਰ ਪਹੁੰਚਦੀ ਹੋਊਗੀ ਇਹ ਸੜਕਾਂ ਦਾ ਹਾਲ ਦੇਖ ਕੇ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਕਹਿਣਾ ਚਾਹੀਦਾ ਵੀ ਸੜਕ ਬਣਨੀ ਚਾਹੀਦੀ ਆ ਤੇ ਸੰਗਤ ਜਿਹੜੀ ਆਉਂਦੀ ਆ ਪਰੇਸ਼ਾਨ ਹੁੰਦੀ ਆ।
ਮੇਲੇ ਦੇ ਉੱਤੇ ਆ ਪੈਚ ਵਰਕ ਕਰਾ ਦਿੱਤਾ ਗਿਆ ਸੀ, ਇੰਟਰਲੋਕ ਟਾਈਲਾਂ ਲਵਾਈਆਂ ਗਈਆਂ।
ਹਾਂਜੀ, ਹਾਂਜੀ, ਉਹ ਜਿੱਦਾਂ ਕਹਿੰਦੇ ਹੁੰਦੇ ਆ ਵੀ ਇਵੇਂ ਲਿਪਾ ਪੋਚੀ ਕਰ ਦਿੱਤੀ ਗਈ ਆ, ਲਿਪਾ ਪੋਚੀ ਕਰ ਦਿੱਤੀ ਗਈ ਆ ਤੇ ਟਾਈਮ ਨਿਕਾਲ ਦਿੱਤਾ ਗਿਆ।
ਜਿੱਦਾਂ ਕਿ ਤੁਸੀਂ ਸੁਣਿਆ ਕਿ ਲੋਕ ਖਾਸੇ ਹੀ ਪਰੇਸ਼ਾਨ ਤੇ ਦੁਖੀ ਦਿਖ ਰਹੇ ਨੇ ਤੇ ਕਿਹਾ ਜਾ ਰਿਹਾ ਹੈ ਕਿ ਸਿਰਫ ਲੇਪਾ ਪੋਚੀ ਹੀ ਕੀਤੀ ਗਈ ਹੈ, ਕੋਈ ਵਿਕਾਸ ਕਾਰਜ ਸੁਲਤਾਨਪੁਰ ਲੋਧੀ ਦੇ ਵਿੱਚ ਅਸਲ ਵਿੱਚ ਨਹੀਂ ਹੋ ਰਹੇ ਜਾਂ ਵਿਕਾਸ ਕਾਰਜਾਂ ਦਾ ਕੰਮ ਜਿਹੜਾ ਵਾ ਬੜਾ ਹੀ ਧੀਮੀ ਗਤੀ ਦੇ ਨਾਲ ਹੋ ਰਿਹਾ ਹੈ। ਸੁਲਤਾਨਪੁਰ ਲੋਧੀ ਦੇ ਮੁੱਖ ਬਾਜ਼ਾਰ ਦੇ ਵਿੱਚ ਆਏ ਹਾਂ ਤੇ ਇੱਥੇ ਵੀ ਸੜਕਾਂ ਦਾ ਹਾਲ ਦਿਖਾਉਣ ਲਈ ਕਹੂੰਗਾ ਆਪਣੇ ਸਹਿਯੋਗੀ ਨੂੰ ਕਿ ਦਿਖਾਇਆ ਜਾਵੇ ਕਿ ਸੁਲਤਾਨਪੁਰ ਲੋਧੀ ਦੇ ਬਾਜ਼ਾਰਾਂ ਦਾ ਵੀ ਹਾਲ ਜਿਹੜਾ ਵਾ ਮੁੱਖ ਮਾਰਗਾਂ ਤੋਂ ਵੀ ਬਦਤਰ ਹੈ। ਸੁਲਤਾਨਪੁਰ ਲੋਧੀ ਦੇ ਮੁੱਖ ਚੌਂਕ ਆਰੀਆ ਸਮਾਜ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਸੜਕਾਂ ਦਾ ਹਾਲ ਜਿਹੜਾ ਵਾ ਤੁਹਾਨੂੰ ਦਿਖਾਇਆ ਜਾ ਰਿਹਾ ਹੈ ਔਰ ਇੱਥੇ ਜਿਹੜੇ ਆ ਆਮ ਲੋਕਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਹੋ?
ਹਾਂਜੀ, ਲੋਕਲ ਹੀ ਹਾਂ ਸਰ।
ਸੜਕਾਂ ਟੁੱਟੀਆਂ ਹੋਈਆਂ ਹੈ ਸੁਲਤਾਨਪੁਰ ਲੋਧੀ ਦੀਆਂ?
ਬਹੁਤ ਬੁਰਾ ਹਾਲ ਹੈ ਜੀ।
ਘਰੋਂ ਨਿਕਲਣਾ ਹੋਵੇ, 20 ਵਾਰੀ ਸੋਚੀਦਾ, ਕੋਈ ਸਮਾਨ ਲੈਣ ਜਾਣਾ ਹੋਵੇ, ਨਿਕਲੀਏ ਕਿ ਨਾ ਨਿਕਲੀਏ। ਜੇ ਮੀਂਹ ਪੈ ਜਾਂਦਾ, ਫਿਰ ਤਾਂ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੁੰਦਾ। ਮੇਰੇ ਹਿਸਾਬ ਨਾਲ ਤੇ ਜਿਹੜੇ ਬੰਦੇ ਜੰਗਲਾਂ 'ਚ ਰਹਿੰਦੇ ਹੋਊਗੇ, ਉਹ ਸੌਖੇ ਹੋਊਗੇ ਸੁਲਤਾਨਪੁਰ ਲੋਧੀ ਨਾਲੋਂ। ਇੱਥੋਂ ਦੀਆਂ ਸਰਕਾਰਾਂ ਸੁੱਤੀਆਂ ਪਈਆਂ ਜੀ, ਉਹਨਾਂ ਨੂੰ ਕੋਈ ਧਿਆਨ ਨਹੀਂਗਾ। 1.5 ਸਾਲ ਹੋ ਗਿਆ ਜੀ ਸੜਕਾਂ ਪੱਟੀਆਂ ਨੂੰ। ਆਉਂਦੇ ਆ, ਅੱਧਾ ਘੰਟਾ ਬਹਿੰਦੇ ਆ ਜੀ ਤੇ ਚਲ ਜਾਂਦੇ ਆ।
ਜਿੱਦਾਂ ਕਿ ਤੁਸੀਂ ਸੁਣਿਆ ਕਿ ਸਰਕਾਰ ਤੇ ਪ੍ਰਸ਼ਾਸਨ ਦੇ ਨਾਲ ਲੋਕਾਂ ਵਿੱਚ ਖਾਸਾ ਹੀ ਰੋਸ਼ ਹੈ। ਨਾਲ ਹੀ ਸਾਡੀ ਵੀ ਪ੍ਰਸ਼ਾਸਨ ਨੂੰ ਇਹ ਪੁਰਜ਼ੋਰ ਅਪੀਲ ਵੀ ਹੈ ਕਿ ਸੁਲਤਾਨਪੁਰ ਲੋਧੀ ਦੀ ਸੜਕਾਂ ਦਾ ਜਿਹੜਾ ਉਹ ਕਿਤੇ ਨਾ ਕਿਤੇ ਕਲਿਆਣ ਕੀਤਾ ਜਾਵੇ, ਇਹਦਾ ਜਿਹੜਾ ਵਾ ਕਿਸੇ ਨਾ ਕਿਸੇ ਬੰਨੇ ਲਾਇਆ ਜਾਵੇ, ਤਾਂ ਜੋ ਲੋਕ ਜਿਹੜੇ ਆ ਸੁੱਖ ਦਾ ਸਾਹ ਲੈ ਸਕਣ ਤੇ ਆਉਣ ਜਾਣ ਵਾਲੀ ਜਿਹੜੀ ਆ ਸੰਗਤ ਨੂੰ ਵੀ ਕੋਈ ਮੁਸ਼ਕਲ ਪੇਸ਼ ਨਾ ਆਵੇ। ਸੁਲਤਾਨਪੁਰ ਲੋਧੀ ਤੋਂ DainikSavera TV ਲਈ ਗੌਰਵ ਧੀਰ।